ਸਿੱਖ ਕੋਰਟ ਦਾ ਗਠਨ ਕੀਤਾ ਗਿਆ ਹੈ ਯੂਕੇ ਦੇ ਵਿੱਚ। ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਸਿੱਖ ਕੋਰਟ ਜਿਹੜੀ ਹੈ ਉਹ ਬਣਾ ਦਿੱਤੀ ਬਣਾ ਦਿੱਤੀ ਗਈ ਹੈ।
ਸਿੱਖਸ ਇਨ ਲੋ ਇੱਕ ਸੰਸਥਾ ਵਾ, ਜਿਹੜੇ ਆਪਣੇ ਬੈਰਿਸਟਰ ਆ, ਜੱਜਿਸ ਆ, ਲੋਇਰ ਆ, ਇਹ ਜਿਹੜੇ ਇਹ ਕੰਮ ਕਰਦੇ ਆ ਇਸ ਫੀਲਡ ਵਿੱਚ, ਉਹਨਾਂ ਵੱਲੋਂ ਇਹ ਸੰਸਥਾ ਬਣਾਈ ਗਈ ਸੀਗੀ। ਤੇ ਜਿਹੜੇ ਮੈਜਿਸਟ੍ਰੇਟ ਤੇ ਜੱਜ ਚੁਣੇ ਗਏ ਸੀਗੇ, ਉਹਨਾਂ ਉਹ ਜਿੱਦਾਂ ਕਮਿਊਨਿਟੀ ਦੇ ਵਿੱਚੋਂ ਹੀ ਆਬਵੀਅਸਲੀ ਸਿੱਖ ਹੀ ਚੁਣੇ ਗਏ ਆ, ਤੇ ਉਹ ਉਹਨਾਂ ਨੂੰ ਜਿੱਦਾਂ ਟੈਸਟ ਕੀਤਾ ਗਿਆ ਵੀ ਉਹਨਾਂ ਨੂੰ ਸਿੱਖੀ ਦੀ ਕੀ ਨੌਲੇਜ ਆ, ਉਹ ਉਹਨਾਂ ਦੀ ਬੋਲੀ ਕਿੱਦਾਂ, ਪੰਜਾਬੀ ਉਹਨਾਂ ਨੂੰ ਆਉਂਦੀ ਹੈ, ਕਿਉਂਕਿ ਇਹ ਵੀ ਹੋ ਸਕਦਾ ਕਈ ਵਾਰੀ ਆਪਣੇ ਪਰਿਵਾਰ ਆਉਂਦੇ ਉਹਨਾਂ ਨੂੰ ਸ਼ਾਇਦ ਨਾ ਇੰਗਲਿਸ਼ ਆਉਂਦੀ ਹੋਵੇ।
ਹੂੰ ਜੀ ਜੀ
ਤੇ ਬਾਕੀ ਉਹਨਾਂ ਦਾ ਵੀ ਜਿਹੜਾ ਲੀਗਲ ਜਿਹੜੇ ਹੁੰਦੀਆਂ ਪ੍ਰੋਸੈਸਿਸ ਜੇ ਫਰੇਮਵਰਕ ਬਈ ਉਹਨਾਂ ਨੂੰ ਕਿੰਨੀ ਕੁ ਉਹਦੇ ਬਾਰੇ ਨੌਲੇਜ ਆ।
ਹੂੰ ਹੂੰ
ਸੋ ਉਹ ਉਦੋਂ ਬਾਅਦ ਫਿਰ ਉਹ ਹਾਂਜੀ, ਸੋ ਵੀਹ ਅਪ੍ਰੈਲ ਨੂੰ ਉੱਥੇ ਉਹਨਾਂ ਨੇ ਸਾਰਿਆਂ ਨੇ ਸਹੁੰ ਖਾਧੀ ਲੰਡਨ 'ਚ।
ਅੱਛਾ, ਯੂਕੇ ਦਾ ਕਾਨੂੰਨ ਕੀ ਕਹਿੰਦਾ ਇਹਦੇ ਬਾਰੇ? ਕੀ ਕੰਟਰਾਡਿਕਟ ਤਾਂ ਨਹੀਂ ਹੋ ਜਾਊਗਾ ਆਉਂਦੇ ਸਮੇਂ ਦੇ ਵਿੱਚ, ਜਾਂ ਫਿਰ ਇਹ ਲੀਗਲੀ ਕੋਈ ਗੱਲਬਾਤ ਇਹ ਹੈਗੀ ਹੈ? ਵੈਸੇ ਤਾਂ ਸਾਰਾ ਕੀਤਾ ਹੀ ਆ, ਪਰ ਮੈਂ ਚਾਹੁੰਦਾ ਕਿ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੀਏ। ਵਿਦੇਸ਼ਾਂ ਦੀ ਧਰਤੀ ਦੇ ਉੱਤੇ ਹਰ ਦਿਨ ਸਿੱਖਾਂ ਵੱਲੋਂ ਨਵੇਂ ਮਾਰਕੇ ਮਾਰੇ ਜਾਂਦੇ ਆ। ਇਸ ਤਰ੍ਹਾਂ ਦੀ ਇੱਕ ਵੱਡੀ ਉਪਲਬਧੀ ਯੂਕੇ ਦੇ ਸਿੱਖਾਂ ਵੱਲੋਂ ਜਿਹੜੀ ਹੈ ਉਹ ਪਿਛਲੇ ਦਿਨੀ ਆਰੰਭੀ ਗਈ ਤੇ ਕੀਤੀ ਗਈ, ਯਾਨੀ ਕਿ ਸਿੱਖ ਅਦਾਲਤ, ਸਿੱਖ ਕੋਰਟ ਦਾ ਗਠਨ ਕੀਤਾ ਗਿਆ ਹੈ ਯੂਕੇ ਦੇ ਵਿੱਚ। ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਸਿੱਖ ਕੋਰਟ ਜਿਹੜੀ ਹੈ ਉਹ ਬਣਾ ਦਿੱਤੀ ਬਣਾ ਦਿੱਤੀ ਗਈ ਹੈ। ਸੋ ਕਿਸ ਤਰੀਕੇ ਦੇ ਨਾਲ ਉਹ ਕੰਮ ਕਰੇਗੀ, ਕੀ ਕੀ ਕੰਮਕਾਰ ਹੋਣਗੇ, ਆਪਾਂ ਇਹਦੇ ਉੱਤੇ ਸਾਰੀ ਗੱਲਬਾਤ ਕਰਾਂਗੇ, ਇਹਦੇ ਫਾਇਦੇ ਕੀ ਹੋਣਗੇ, ਸੋ ਸਾਰੀ ਗੱਲਬਾਤ ਆਪਾਂ ਕਰਾਂਗੇ। ਭਾਈ ਕੁਲਦੀਪ ਸਿੰਘ ਜੀ ਦਿਓਲ ਸਾਡੇ ਨਾਲ ਜੁੜੇ ਹੋਏ ਨੇ, ਆਓ ਪਹਿਲਾਂ welcome ਕਰੀਏ ਤੇ ਫਿਰ ਗੱਲਬਾਤ ਕਰਦੇ ਹਾਂ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ।
ਭਾਜੀ, ਸਿੱਖ ਪੰਜਾਬ ਤੋਂ ਸ਼ੁਰੂ ਹੋਣ ਵਾਲੀ ਕੌਮ ਹੈ ਜੇ ਆਪਾਂ ਕਹੀਏ। ਸੋ ਹੁਣ ਵਿਦੇਸ਼ਾਂ ਦੇ ਵਿੱਚ, ਇੰਗਲੈਂਡ 'ਚ ਵੀ ਸਾਨੂੰ ਡੇਢ ਕੁ ਸੌ ਡੇਢ ਕੁ ਸੌ ਸਾਲ ਹੋ ਗਿਆ ਮੈਨੂੰ ਲੱਗਦਾ, ਕੈਨੇਡਾ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਹੈ। ਸੋ ਬਾਹਰ ਆਏ ਸਿੱਖਾਂ ਨੇ ਬੜੀਆਂ ਮੱਲਾਂ ਮਾਰ ਲਈਆਂ ਨਾ, ਵਰਲਡ ਸਿੱਖ ਪਾਰਲੀਮੈਂਟ ਦਾ ਗਠਨ ਕਰ ਦਿੱਤਾ, ਫੈਡਰੇਸ਼ਨਾਂ ਬਣ ਗਈਆਂ ਜਾਂ ਆਪਣੇ ਖਾਲਸਾ ਸਕੂਲ ਬਣ ਗਏ ਆ। ਸੋ ਹੁਣ ਸਿੱਖ ਕੋਰਟ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ ਯੂਕੇ ਦੇ ਸਿੱਖਾਂ ਵੱਲੋਂ। ਸੋ ਇਹ ਕੀ ਹੈ, ਕਿਸ ਤਰੀਕੇ ਨਾਲ ਇਹ ਕੰਮ ਕਰੇਗੀ, ਇਹਦੇ ਬਾਰੇ ਜ਼ਰੂਰ ਦੱਸਿਓ ਸਾਨੂੰ।
ਹਾਂਜੀ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਹਰੇਕ ਹਫ਼ਤੇ ਵਾਂਗ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਹੋ। ਸੋ ਜਿਹੜੀ ਇਹ ਸਿੱਖ ਕੋਰਟ ਦੀ ਜਿਹੜੀ ਗੱਲ ਆ, ਸਿੱਖਸ ਇਨ ਲੋ ਇੱਕ ਸੰਸਥਾ ਵਾ, ਜਿਹੜੇ ਆਪਣੇ ਬੈਰਿਸਟਰ ਆ, ਜੱਜਿਸ ਆ, ਲੋਇਰ ਆ, ਇਹ ਜਿਹੜੇ ਇਹ ਕੰਮ ਕਰਦੇ ਆ ਇਸ ਫੀਲਡ ਵਿੱਚ, ਉਹਨਾਂ ਵੱਲੋਂ ਇਹ ਸੰਸਥਾ ਬਣਾਈ ਗਈ ਸੀਗੀ। ਤੇ ਉਹਨਾਂ ਨੇ ਇਹ ਆਈਡੀਆ ਮੂਹਰੇ ਲਿਆਂਦਾ। ਇਹਨਾਂ ਨੇ, ਜੇ ਤੁਹਾਨੂੰ ਯਾਦ ਹੋਵੇ, ਜਿਹੜੀ ਬਲੂਮ ਰਿਵਿਊ ਵੀ ਸੀ, ਉਹਨੂੰ ਵੀ ਜਿਹੜੇ ਸਿੱਖਸ ਇਨ ਲੋ ਸੀ ਉਹਨਾਂ ਨੇ ਚੈਲੰਜ ਕੀਤਾ ਸੀਗਾ।
ਬਿਲਕੁਲ, ਹਾਂ।
ਸੋ ਇਹ ਇਹ ਇੱਦੋਂ ਗਾਂਹ ਫਿਰ ਇਹਨਾਂ ਨੇ ਇਹ ਸੋਚਿਆ ਕਿ ਜਿਹੜੇ ਆਪਣੇ ਪਰਿਵਾਰ ਹਨ ਜਾਂ ਜਿਹੜੇ ਈਵਨ ਸੰਸਥਾਵਾਂ ਜਿਵੇਂ ਗੁਰਦੁਆਰਾ ਸਾਹਿਬ ਵੀ ਹਨ, ਜਿੱਥੇ ਵੀ ਕਈ ਵਾਰੀ ਡਿਸਪਿਊਟ ਪੈ ਜਾਂਦਾ, ਫਿਰ ਉੱਥੇ ਤੁਸੀਂ ਕਹਿ ਸਕਦੇ ਹਜ਼ਾਰਾਂ ਲੱਖਾਂ ਖਰਚੇ 'ਚ ਆ ਜਾਂਦੇ ਆ ਵੀ ਕੋਰਟਾਂ ਦੇ ਕਚਹਿਰੀਆਂ ਦੇ ਚੱਕਰਾਂ 'ਚ, ਵੀ ਕਿਉਂ ਨਾ ਬਿਹਤਰ ਹੋਵੇ ਕਿ ਆਪਾਂ ਆਪਣੇ ਸਿੱਖਾਂ, ਜਿਹੜੇ ਸਿੱਖ ਆਪਣੇ ਬਹੁਤ ਟੈਲੈਂਟ ਆ ਸਿੱਖਾਂ 'ਚ, ਹਾਈ ਲੈਵਲ ਜੱਜ ਵੀ ਆ, ਮੈਜਿਸਟਰੇਟ ਵੀ ਹਨ, ਬੈਰਿਸਟਰ ਵੀ ਹਨ, ਲੀਗਲ ਪ੍ਰੋਫੈਸ਼ਨਲ ਵੀ ਹਨ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਿਉਂ ਨਾ ਇੱਕ ਕੋਰਟ ਬਣਾ ਲਈ ਜਾਵੇ ਕਿ ਜਿਹੜੇ ਕਿ ਡਿਸਪਿਊਟ ਰੈਜ਼ੋਲੂਸ਼ਨ ਹੋ ਸਕੇ, ਕਿ ਮਤਲਬ ਕੋਰਟ ਜਾਣ ਤੋਂ ਬਗੈਰ ਜਿਹੜੀ ਵੀ ਇੱਥੇ ਦੀ ਕੋਰਟ ਆ, ਜਿਹੜੀ ਹੁਣ ਕਿੰਗ ਦੇ ਥੱਲੇ ਤੁਸੀਂ ਕਹਿ ਸਕਦੇ ਆ ਜਾਂ ਗੌਰਮੈਂਟ ਥੱਲੇ, ਵੀ ਉੱਥੇ ਜਾਣ ਦੀ ਬਜਾਏ ਕਿਉਂ ਨਾ ਆਪਾਂ ਬਾਰੇ ਬਾਰੀ ਆਪਣਾ ਜਿਹੜਾ ਮਸਲਾ ਉਹ ਥੋੜ੍ਹੇ ਕੋਸਟ 'ਤੇ ਹੀ, ਜਿੱਦਾਂ ਕਿ ਫਿਗਰਸ I think ਪੰਜ ਸੌ ਪਾਉਂਡ ਪਰ ਪਾਰਟੀ ਵੀ ਕੋਟ ਕੀਤੇ ਗਏ ਆ, ਉਹ ਵੀ ਇੱਕ ਕਿਸਮ ਦੀ ਸੇਵਾ ਹੀ ਆ ਕਿਉਂਕਿ ਉਹ ਉਹਨਾਂ ਦੇ ਐਡਮਿਨ ਕੋਸਟ ਆ ਤੁਸੀਂ ਕਹਿ ਸਕਦੇ ਆ। ਅਤੇ ਮਤਲਬ ਇਹ ਆ ਕਿ ਆਪਾਂ ਛੋਟੇ ਕੋਸਟ 'ਤੇ ਵੀ ਇਹਨਾਂ ਚੀਜ਼ਾਂ ਨੂੰ ਰਿਜ਼ੋਲਵ ਕਰ ਸਕੀਏ। ਸੋ ਸਾਨੂੰ ਸੇਵਾ ਮਿਲੀ ਸੀਗੀ, ਬਹੁਤ ਸੀਨੀਅਰ ਜੱਜ ਸੀਗੇ ਦੋ, ਇੱਕ ਸੀਗੇ ਜੱਜ ਗਿੱਲ ਸੀ ਉਹਨਾਂ ਦਾ ਨਾਂ, ਇੱਕ ਸੀਗੀ ਜੱਜ ਚੀਮਾ। ਮੈਨੂੰ ਸੇਵਾ ਮਿਲੀ ਸੀਗੀ ਦਾਸ ਨੂੰ ਕਿ ਅਸੀਂ ਉਹਨਾਂ ਨਾਲ ਪੈਨਲ 'ਤੇ ਬੈਠੇ ਸੀਗੇ ਜਿਹੜੇ ਇਹ ਜੱਜ ਮੈਜਿਸਟਰੇਟ ਚੁਣੇ ਜਾ ਰਹੇ ਸੀਗੇ, ਅਤੇ ਉਹ ਚਾਹੁੰਦੇ ਸੀਗੇ ਵੀ ਕੋਈ ਧਾਰਮਿਕ ਸੰਸਥਾ ਜਿੱਦਾਂ ਗੁਰਦੁਆਰਾ ਸਾਹਿਬ ਵਿੱਚ ਇਨਵੋਲਵ ਹੋਵੇ। ਸੋ ਚਲੋ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੇ ਆਪਾਂ ਨੂੰ ਚੁਣਿਆ ਅਤੇ ਕਾਫੀ ਘੰਟਿਆਂ 'ਤੇ ਟਾਈਮ ਸਪੈਂਡ ਕਰਕੇ ਔਨਲਾਈਨ ਇੰਟਰਵਿਊਜ਼ ਕਰਕੇ ਪੈਨਲ ਚੁਣਿਆ ਗਿਆ ਵੀ ਜਿਹੜੇ ਵੀ ਕੰਮ ਕਰ ਸਕਦੇ ਇਹਨਾਂ ਚੀਜ਼ਾਂ 'ਤੇ। ਅਤੇ ਵੀਹ ਅਪ੍ਰੈਲ ਨੂੰ ਲੰਡਨ ਵਿੱਚ ਇਸ ਚੀਜ਼ ਦਾ ਉਦਘਾਟਨ ਕੀਤਾ ਗਿਆ ਅਤੇ ਜਿਹੜੇ ਮੈਜਿਸਟਰੇਟ ਅਤੇ ਜੱਜ ਚੁਣੇ ਗਏ ਸੀਗੇ ਉਹਨਾਂ ਉਹ ਜਿੱਦਾਂ ਕਮਿਊਨਿਟੀ ਦੇ ਵਿੱਚੋਂ ਹੀ ਓਬਵੀਅਸਲੀ ਸਿੱਖ ਹੀ ਚੁਣੇ ਗਏ ਆ, ਅਤੇ ਉਹ ਉਹਨਾਂ ਨੂੰ ਜਿੱਦਾਂ ਟੈਸਟ ਕੀਤਾ ਗਿਆ ਵੀ ਉਹਨਾਂ ਨੂੰ ਸਿੱਖੀ ਦੀ ਕੀ ਨੌਲੇਜ ਆ, ਉਹ ਉਹਨਾਂ ਦੀ ਬੋਲੀ ਕਿੱਦਾਂ ਪੰਜਾਬੀ ਉਹਨਾਂ ਨੂੰ ਆਉਂਦੀ ਹੈ, ਕਿਉਂਕਿ ਇਹ ਵੀ ਹੋ ਸਕਦਾ ਕਈ ਵਾਰੀ ਆਪਣੇ ਪਰਿਵਾਰ ਆਉਂਦੇ ਉਹਨਾਂ ਨੂੰ ਸ਼ਾਇਦ ਨਾ ਇੰਗਲਿਸ਼ ਆਉਂਦੀ ਹੋਵੇ, ਅਤੇ ਬਾਕੀ ਉਹਨਾਂ ਦਾ ਵੀ ਜਿਹੜਾ ਲੀਗਲ ਜਿਹੜੇ ਹੁੰਦੀਆਂ ਪ੍ਰੋਸੈਸਿਸ ਜੇ ਫਰੇਮਵਰਕ ਬਈ ਉਹਨਾਂ ਨੂੰ ਕਿੰਨੀ ਕੁ ਉਹਦੇ ਬਾਰੇ ਨੌਲੇਜ ਆ।
ਹੂੰ ਜੀ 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 ਹੂੰ ਹੂੰ
ਸੋ ਉਹ ਉਦੋਂ ਬਾਅਦ ਫਿਰ ਉਹ ਹਾਂਜੀ ਸੋ ਵੀਹ ਅਪ੍ਰੈਲ ਨੂੰ ਉੱਥੇ ਉਹਨਾਂ ਨੇ ਸਾਰਿਆਂ ਨੇ ਸਹੁੰ ਖਾਧੀ ਲੰਡਨ 'ਚ ਅਤੇ ਆਪਾਂ ਨੂੰ ਵੀ ਇਨਵਾਈਟ ਕੀਤਾ ਗਿਆ ਸੀਗਾ।
ਹੂੰ ਹੂੰ
ਅਤੇ ਮੈਂ ਕਹਿੰਦਾ ਬਹੁਤ ਸ਼ਲਾਘਾਯੋਗ ਕਦਮ ਆ, ਕਿਉਂਕਿ ਪਤਾ ਨਹੀਂ ਕਿੰਨੇ ਆਪਣੇ ਪਰਿਵਾਰ ਜਾਂ ਸੰਸਥਾਵਾਂ ਕਿੰਨੇ ਹਜ਼ਾਰਾਂ ਪਤਾ ਨਹੀਂ ਕਰੋੜਾਂ ਵੀ ਪਤਾ ਨਹੀਂ ਸ਼ਾਇਦ ਆਪਾਂ ਐਜ਼ ਅ ਕਮਿਊਨਿਟੀ ਖਰਚ ਦਿੰਦੇ ਹੋਵਾਂਗੇ ਇਹੋ ਜਿਹੇ ਮਸਲਿਆਂ 'ਤੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇਹ ਮਾਨਤਾ ਜਿਹੜੀ ਹੈ, ਮਤਲਬ ਕਿ ਤੁਹਾਨੂੰ ਲੱਗਦਾ ਵੀ ਪੂਰੇ ਯੂਕੇ ਦੇ ਸਿੱਖਾਂ ਵੱਲੋਂ ਮਾਨਤਾ ਜਿਹੜੀ ਹੈ ਉਹ ਮਿਲ ਚੁੱਕੀ ਹੈ ਤੇ ਆਉਂਦੇ ਸਮੇਂ ਦੇ ਵਿੱਚ ਇਹ ਵਰਕ ਜਿਹੜੇ ਹੈ ਉਹ ਕੀਤੇ ਜਾਣਗੇ?
ਦੇਖੋ, ਆਪਾਂ ਜੋ ਵੀ ਕੋਈ ਵੀ ਕੰਮ ਕਰਦੇ ਹਾਂ, ਆਪਾਂ ਸੇਵਾ ਕਰਦੇ ਹਾਂ, ਆਪਣੇ ਕਈ ਵਾਰੀ ਹੋ ਜਾਂਦਾ ਕਿ ਕਈ ਵਾਰੀ ਲੱਤਾਂ ਖਿੱਚਣ ਦੀ ਆਪਾਂ ਗੱਲ ਕਰ ਲੈਂਦੇ ਹਾਂ ਜਾਂ ਕਿੰਤੂ ਪਰੰਤੂ ਕਰਨ ਵਾਲੀ, ਪਰ ਜੇ ਇੱਕ ਪਾਸੇ ਆ ਵੀ ਤੁਸੀਂ ਲੱਖਾਂ ਖਰਚ ਤੋਂ ਲੋਕਾਂ ਦੇ ਘਰ ਬਿਜ਼ਨਸ ਸਾਰਾ ਕੁਛ ਚਲੇ ਜਾਂਦਾ ਖਰਚਿਆਂ 'ਚ ਕੋਰਟ ਕੋਰਟ ਪ੍ਰੋਸੀਡਿੰਗ 'ਚ, ਇਹ ਦੂਜੇ ਪਾਸੇ ਆ ਵੀ ਜੇ ਤੁਸੀਂ ਪੰਜ ਸੌ ਪਾਉਂਡ ਜਾਂ ਹਜ਼ਾਰ ਪਾਉਂਡ ਰੱਖ ਕੇ ਅਤੇ ਤੁਸੀਂ ਆਪਣੇ ਲਾਈਕ ਮਾਈਂਡਡ ਕਮਿਊਨਿਟੀ ਦੇ ਮੈਂਬਰਾਂ ਨਾਲ ਬਹਿ ਕੇ ਜੇ ਤੁਹਾਡਾ ਮਸਲਾ ਸੁਲਝਾ ਹੁੰਦਾ, ਮੈਨੂੰ ਤਾਂ ਇਹਦੇ 'ਚ ਕੁਛ ਮਾੜਾ ਲੱਗਦਾ ਨਹੀਂ ਗਾ।
ਹੂੰ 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 ਹੂੰ
ਸੋ ਜੇ ਇਹ ਬਾਕੀ ਆ ਇਹ You know ਹੁਣ ਦੇਖਿਆ ਜਾਊਗਾ ਵੀ ਪ੍ਰੈਕਟੀਕਲ 'ਚ ਇਹ ਵੀ ਕਿੱਦਾਂ ਚੀਜ਼ ਚੱਲਦੀ ਹੈ, ਪਰ ਮੈਨੂੰ ਲੱਗਦਾ ਫਾਇਦੇਮੰਦ ਹੀ ਰਹੂਗੀ ਇਹ ਚੀਜ਼ ਕਮਿਊਨਿਟੀ ਲਈ।
ਠੀਕ ਹੈ, ਠੀਕ ਹੈ। ਅੱਛਾ, ਯੂਕੇ ਦਾ ਕਾਨੂੰਨ ਕੀ ਕਹਿੰਦਾ ਇਹਦੇ ਬਾਰੇ? ਕੀ ਕੰਟਰਾਡਿਕਟ ਤਾਂ ਨਹੀਂ ਹੋ ਜਾਊਗਾ ਆਉਂਦੇ ਸਮੇਂ ਦੇ ਵਿੱਚ, ਜਾਂ ਫਿਰ ਇਹ ਲੀਗਲੀ ਕੋਈ ਗੱਲਬਾਤ ਇਹ ਹੈਗੀ ਹੈ? ਵੈਸੇ ਤਾਂ ਸਾਰਾ ਕੀਤਾ ਹੀ ਆ, ਪਰ ਮੈਂ ਚਾਹੁੰਦਾ ਕਿ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੀਏ ਇਹਦੇ ਬਾਰੇ।
ਹਾਂਜੀ, ਸੋ ਜਿਹੜੇ ਲੀਗਲ ਉਹ ਆਬਵੀਅਸਲੀ ਹੈ ਹੀ, ਸਾਰੇ ਬੈਰਿਸਟਰ, ਲੀਗਲ ਪ੍ਰੋਫੈਸ਼ਨਲ ਜਾਂ ਜੱਜ, ਮੈਜਿਸਟਰੇਟ ਜਿਹੜੇ ਇਹੋ ਜਿਹੀ ਫੀਲਡ 'ਚ ਕੰਮ ਕਰ ਰਹੇ, ਉਹੀ ਸੇਵਾਵਾਂ ਕਰ ਰਹੇ ਆ। ਸੋ ਉਹਨਾਂ ਨੇ ਹੀ ਇਹ ਜਿਹੜਾ ਫਰੇਮਵਰਕ ਬਣਾਇਆ ਵੀ ਇੱਦਾਂ ਆਪਾਂ ਕੰਮ ਕਰ ਸਕਦੇ ਹਾਂ। ਸੋ ਇਹਦੇ 'ਚ ਇਹ ਆ ਕਿ ਜਿਹੜੇ ਦੋਨਾਂ ਪਾਰਟੀਆਂ ਨੂੰ ਉਹ ਐਗਰੀਮੈਂਟ ਸਾਈਨ ਕਰਨੀ ਪੈਂਦੀ ਹੈ ਕਿ ਬਈ ਅਸੀਂ ਇਸ ਚੀਜ਼ ਨਾਲ ਸਹਿਮਤ ਹੋਵਾਂਗੇ ਵੀ ਅਸੀਂ ਹਾਂ ਅਸੀਂ ਇਹ ਕਰਨਾ ਚਾਹੁੰਦੇ ਹਾਂ, ਕਿਵੇਂ ਨਾ ਕਿਵੇਂ ਸਾਡਾ ਹੱਲ ਨਿਕਲੇ। ਜੇ ਚਲੋ ਉਦੋਂ ਬਾਅਦ ਵੀ ਫਿਰ ਉਹਨਾਂ ਦਾ ਡਿਸਐਗਰੀਮੈਂਟ ਕੈਰੀ ਔਨ ਹੁੰਦਾ, ਫਿਰ ਉਦੋਂ ਬਾਅਦ ਤਾਂ ਕੁਛ ਕਰ ਨਹੀਂ ਸਕਦੇ। ਪਰ ਜਿਹੜੀ ਇੱਥੇ ਦੇ ਲਾਅ ਐਂਡ ਆਰਡਰ ਆ, ਜਿਹੜੇ ਇੱਥੇ ਦੇ ਕੋਰਟਾਂ ਵਾ, ਉਹਨਾਂ ਨੇ ਤਾਂ ਇਹਨਾਂ ਨੇ ਨਹੀਂ ਚਾਹਣਾ ਜਿਹੜੇ ਇੱਥੇ ਦੇ ਤੁਸੀਂ ਕਿੰਗ ਕਹਿ ਲਓ ਜਾਂ ਗਵਰਨਮੈਂਟ ਕਹਿ ਲਓ ਵੀ ਸਾਨੂੰ ਕੋਈ ਸੁਪਰਸੀਡ ਕਰ ਜਾਵੇ। ਸੋ ਇਹ ਉਸ ਫਰੇਮਵਰਕ ਦੇ ਵਿੱਚ ਕੰਮ ਕੰਮ ਕਰੂਗੀ, ਪਰ ਸੁਪਰੀਮ ਤਾਂ ਇਹਨਾਂ ਦੀ ਕੋਰਟਾਂ ਨੇ ਹੀ ਰਹਿਣਾ।
ਬਿਲਕੁਲ ਬਿਲਕੁਲ, ਹਾਂ, ਕਿਉਂਕਿ ਜਿਸ ਦੇਸ਼ ਦੇ ਵਿੱਚ ਰਹਿ ਰਹੇ ਹਾਂ ਉਹਨਾਂ ਦਾ ਵੀ ਉਹ ਗੱਲਬਾਤ ਜਿਹੜੀ ਹੈ ਉਹ ਚੱਲਦੀ ਹੈ। ਸੋ ਆਪਾਂ ਦੇਖਾਂਗੇ ਆਉਂਦੇ ਸਮੇਂ ਦੇ ਵਿੱਚ ਜਿਹੜੀ ਹੋਰ ਅਪਡੇਟ ਹੋਈ ਸਿੱਖ ਕੋਰਟ ਬਾਰੇ ਤੇ ਕਿਹੜੇ-ਕਿਹੜੇ ਦੇਸ਼ ਫਿਰ ਅਗਲੀ ਵਾਰੀ ਜਿਹੜੀ ਹੈ ਇਹਨੂੰ ਦੇਖ ਕੇ ਹੋਰ ਦੇਸ਼ਾਂ ਦੇ ਵਿੱਚ ਵੀ ਇਹਦਾ ਗਠਨ ਕੀਤਾ ਜਾਂਦਾ ਹੈ। ਸੋ ਉਹਦੇ ਬਾਰੇ ਵੀ ਗੱਲਬਾਤ ਤੁਹਾਨੂੰ ਹੈ ਜ਼ਰੂਰ ਦੱਸਾਂਗੇ। ਦੇਖਦੇ ਰਹੋ ਪ੍ਰਾਈਡ punjab ਟੀਵੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।